ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DDS news ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਵਾਗਤ ਕਰਦਾ ਹਾਂ। ਖਬਰ ਸਾਹਮਣੇ ਆ ਰਹੀ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਟਾਂਡਾ ਤੋਂ, ਜਿੱਥੇ ਅੱਜ ਥਾਣਾ ਟਾਂਡਾ ਵਿੱਚ ਡਿਊਟੀ ਤੇ ਤਾਇਨਾਤ ASI ਦਰਸ਼ਨ ਸਿੰਘ ਸਮੇਤ ਪੁਲਿਸ ਪਾਰਟੀ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ, ਜਦੋਂ ਥਾਣਾ ਟਾਂਡਾ ਵਿੱਚ ਦਰਜ ਵੱਖ-ਵੱਖ ਧਾਰਾਵਾਂ ਦੇ ਕੇਸ ਦਾ ਕਥਿਤ ਦੋਸ਼ੀ ਸੁਰਿੰਦਰ ਸਿੰਘ ਉਰਫ ਸੰਨੀ, ਪੁੱਤਰ ਨਿਰਮਲ ਸਿੰਘ, ਵਾਸੀ ਬਨੀਕੇ, ਥਾਣਾ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਨੂੰ ਕਾਰ ਖੋਹ ਕਰਨ ਦੇ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਗਿਆ। ਸੁਰਿੰਦਰ ਸਿੰਘ ਵੱਲੋਂ 23 ਦਸੰਬਰ 2022 ਨੂੰ ਧਰੁਵ ਗਰੋਵਰ, ਵਾਸੀ ਨਵੀਂ ਦਿੱਲੀ, ਜੋ ਆਪਣੇ ਪਰਿਵਾਰ ਸਮੇਤ ਡਲਹੌਜੀ ਵੱਲ ਨੂੰ ਜਾ ਰਹੇ ਸੀ, ਉਹਨਾਂ ਦੀ ਗੱਡੀ ਰੋਕ ਕੇ ਆਪਣੇ ਸਾਥੀਆਂ ਨਾਲ ਮਿਲ ਕੇ ਉਹਨਾਂ ਦੀ ਸਿਆਜ ਕਾਰ ਖੋਹ ਕੀਤੀ ਸੀ, ਜਿਸ ਦੇ ਅੱਠ ਸਾਥੀਆਂ ਨੂੰ ਪਹਿਲਾਂ ਹੀ ਤਫਤੀਸ਼ ਦੌਰਾਨ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਖੋਹ ਕੀਤੀ ਕਾਰ ਉਹਨਾਂ ਕੋਲੋਂ ਬਰਾਮਦ ਹੋ ਚੁੱਕੀ ਹੈ। ਦੋਸ਼ੀ ਸੁਰਿੰਦਰ ਸਿੰਘ ਉਕਤ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਹੋਰ ਵੀ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਤੁਸੀਂ ਵੀ ਦੇਖੋ ਟਾਂਡਾ ਤੋਂ ਗੁਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹੁਸ਼ਿਆਰਪੁਰ ਜ਼ਿਲ੍ਹੇ ਦੇ ਮਾਨਯੋਗ SSP ਸ਼੍ਰੀ ਸੁਰਿੰਦਰ ਲਾਂਬਾ ਜੀ ਵੱਲੋਂ ਜ਼ਿਲ੍ਹੇ ਨੂੰ ਕ੍ਰਾਈਮ ਫ੍ਰੀ ਬਣਾਉਣ ਲਈ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ, ਜਿਸ ਦੇ ਤਹਿਤ SP investigation ਸਰਦਾਰ ਸਰਬਜੀਤ ਸਿੰਘ ਬਾਹੀਆ, DSP ਸਰਦਾਰ ਕੁਲਵੰਤ ਸਿੰਘ ਜੀ, ਸਬ ਡਿਵੀਜ਼ਨ ਟਾਂਡਾ ਦੀ ਨਿਗਰਾਨੀ ਹੇਠ ਟਾਂਡਾ ਪੁਲਿਸ ਨੇ ਇੱਕ ਹੋਰ ਵੱਡੀ ਸਫਲਤਾ ਹਾਸਲ ਕੀਤੀ ਹੈ ਕਿ ਪਿਛਲੇ ਸਾਲ ਜਿਹੜਾ 9ਵੇਂ ਮਹੀਨੇ 23 ਤਰੀਕ ਨੂੰ ਸ਼ਾਮ ਨੂੰ 10:30 ਵਜੇ ਇੱਕ ਦਿੱਲੀ ਤੋਂ ਫੈਮਿਲੀ ਆ ਰਹੀ ਸੀ, ਜਿਹੜੇ ਮੂਨਕਾ ਲਾਗੇ ਉਹ ਗੱਡੀ ਸਾਈਡ ਤੇ ਰੋਕ ਕੇ ਆਪਣਾ ਪਾਣੀ ਵਗੈਰਾ ਪੀਣ ਲੱਗੇ ਤੇ ਇੱਕ ਪਿੱਛੋਂ ਸਵਿਫਟ ਗੱਡੀ ਆਈ ਸਿਲਵਰ ਰੰਗ ਦੀ, ਜਿਹਦੇ 6-7 ਨੌਜਵਾਨ ਸੀਗੇ। ਉਹਨਾਂ ਨੇ ਉਸ ਗੱਡੀ ਸਵਾਰਾਂ ਨੂੰ ਵੈਪਨ ਦੀ ਨੋਕ ਤੇ ਉਹਨਾਂ ਦੀ ਗੱਡੀ ਜਿਹੜੀ ਹੈ ਸਿਆਜ ਸੀਗੀ ਜਿਹੜੀ ਡਾਰਕ ਗ੍ਰੇ ਕਲਰ ਦੀ, ਉਸ ਗੱਡੀ ਨੂੰ ਇਹ ਸਨੈਚ ਕਰਕੇ ਲੈ ਗਏ ਸੀਗੇ। ਇਸ ਮੁਕੱਦਮੇ 'ਚ ਪਹਿਲਾਂ ਵੀ ਟਾਂਡਾ ਪੁਲਿਸ ਵੱਲੋਂ 6 ਦੋਸ਼ੀ ਗ੍ਰਿਫਤਾਰ ਕੀਤੇ ਗਏ ਸੀ। ਅੱਜ ਇੱਕ ਹੋਰ ਦੋਸ਼ੀ ਜਿਹੜਾ ਹੈ, ਸੁਰਿੰਦਰ ਸਿੰਘ ਏਲੀਅਸ ਮਣੀ, ਪੁੱਤਰ ਨਿਰਮਲ ਸਿੰਘ, ਵਾਸੀ ਪਿੰਡ ਬਨੀਕੇ, ਥਾਣਾ ਲੋਪੋਕੇ ਅੰਮ੍ਰਿਤਸਰ ਨੂੰ ਗ੍ਰਿਫਤਾਰ ਕੀਤਾ। ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਹੋਰ ਰਿਮਾਂਡ ਹਾਸਲ ਕਰਕੇ ਅਗਲੀ ਇਨਵੈਸਟੀਗੇਸ਼ਨ ਕੰਪਲੀਟ ਕੀਤੀ ਜਾਊਗੀ। ਇਸ ਤਰ੍ਹਾਂ ਦੇ ਜਿਹੜੇ ਅਪਰਾਧ ਕਰਨ ਵਾਲੇ ਦੋਸ਼ੀ ਹੈ, ਇਹਨਾਂ ਦੇ ਖਿਲਾਫ ਹੁਸ਼ਿਆਰਪੁਰ ਪੁਲਿਸ ਵੱਲੋਂ ਬਹੁਤ ਸਖਤੀ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਕਿ ਸਾਡਾ ਸਮਾਜ ਜਿਹੜਾ ਕ੍ਰਾਈਮ ਫ੍ਰੀ ਬੜੇ ਅਮਨ ਅਮਾਨ ਨਾਲ ਸਾਰਾ ਰਹਿ ਸਕੇ। Thank you.